Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ ਇਸ ਵੇਲੇ ਪਿੰਡ ਖੱਟੜਾ ਚੁਹਰਾਮ ਵਿਖੇ ਮੌਜੂਦ ਹਾਂ ਤੇ ਜਿੱਥੇ ਹੋਲਾ ਮਹੱਲਾ ਦੇ ਪਵਿੱਤਰ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਜਿਹੜੀਆਂ ਸੰਗਤਾਂ ਵੱਖ-ਵੱਖ ਥਾਵਾਂ ਤੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਾ ਰਹੀਆਂ ਨੇ, ਉਹਨਾਂ ਦੇ ਲਈ ਇਹਨਾਂ ਦੇ ਵੱਲੋਂ ਲੰਗਰ ਲਗਾਇਆ ਗਿਆ ਹੈ। ਤੇ ਲੰਗਰ ਵਿਸ਼ੇਸ਼ ਗੱਲ ਇਹ ਕਿ ਛੋਲਿਆਂ ਦਾ ਲੰਗਰ ਲਗਾਇਆ ਗਿਆ ਇਹਨਾਂ ਵੱਲੋਂ। ਤੇ ਗੱਲਬਾਤ ਕਰ ਲੈਂਦੇ ਹਾਂ ਇਹਨਾਂ ਦੇ ਨਾਲ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਜੀਤ ਸਿੰਘ ਜੀ।
ਸੁਖਜੀਤ ਸਿੰਘ ਜੀ, ਇਹ ਜਿਹੜਾ ਲੰਗਰ ਤੁਹਾਡੇ ਵੱਲੋਂ ਲਗਾਇਆ ਗਿਆ, ਆਮ ਤਾਂ ਲੋਕ ਦੇਖਦੇ ਹੁੰਦੇ ਆਪਾਂ ਵੀ ਜਿਹੜੇ ਪ੍ਰਸ਼ਾਦਾ ਪਾਣੀ ਛਕਾਉਂਦੇ ਨੇ, ਤੁਹਾਡੇ ਵੱਲੋਂ ਛੋਲਿਆਂ ਦਾ ਲੰਗਰ ਹੀ ਕਿਉਂ ਲਗਾਇਆ ਗਿਆ ਜੀ?
ਛੋਲਿਆਂ ਦਾ ਵੀਰੇ, ਇਹ ਤਾਂ ਹੁਣ ਪਹਿਲਾਂ ਬਜ਼ੁਰਗਾਂ ਨੇ ਚਲਾਇਆ ਸੀਗਾ।
ਅੱਛਾ।
ਅਸੀਂ ਤਾਂ ਬਸ ਵਿੱਚ ਸ਼ਾਮਲ ਹੀ ਹੋਏ ਆ। ਮੰਨ ਲਓ ਇਹ ਵੀ ਸਾਡੇ ਜੰਮਣ ਤੋਂ ਪਹਿਲਾਂ ਦਾ ਚੱਲ ਰਿਹਾ।
ਠੀਕ ਹੈ ਜੀ।
ਤੇ ਬਸ ਉਹੀ ਲੀਹ ਚੱਲੀ ਆਉਂਦੀ ਆ।
ਠੀਕ ਆ।
ਤੇ ਬਾਕੀ ਅਸੀਂ ਸੇਵਾਦਾਰ ਥੋੜੇ ਓਨੇ ਕੁ ਹੁੰਦੇ ਆ, ਆਹ ਸੌਖਾ ਰਹਿੰਦਾ ਸਾਨੂੰ।
ਠੀਕ ਹੈ।
ਤੇ ਸਭਾ ਵੇਲੇ ਵੀ ਇਹੀ ਚੱਲਦਾ ਹੁੰਦਾ।
ਠੀਕ ਹੈ।
ਤੇ ਹੁਣ ਵੀ ਹੋਲੇ ਵੇਲੇ।
ਤੇ ਅੰਦਾਜ਼ਨ ਫਿਰ ਕਿੰਨਾ ਕੁ ਜਿਹੜਾ ਹੈਗਾ ਛੋਲੇ ਨੇ ਜਿਹੜੇ ਲੱਗ ਜਾਂਦੇ ਨੇ?
ਛੋਲੇ ਵੀਰ ਜੀ, ਸਾਰਾ ਟੋਟਲ ਖਰਚਾ ਸਾਡਾ 40-50 ਹਜ਼ਾਰ ਆ ਜਾਂਦਾ।
ਠੀਕ ਹੈ। ਜੇ ਆਪਾਂ ਕੁਇੰਟਲਾਂ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਕਿੰਨੇ ਕੁ?
ਕੁਇੰਟਲ ਮੰਨ ਲਓ 3 ਕੁ ਕੁਇੰਟਲ ਛੋਲੇ ਲੱਗ ਗਏ ਜੀ।
ਹਾਂਜੀ।
ਬਾਕੀ ਚਾਹ ਦੁੱਧ ਚੱਲੀ ਜਾਂਦਾ ਨਾਲ।
ਚੱਲੀ ਜਾਂਦਾ।
ਉਹ 'ਚ ਕੋਈ ਪੱਕਾ ਨਹੀਂ ਹੁੰਦਾ, ਕਦੇ ਘੱਟ ਵੀ ਲੱਗ ਜਾਂਦਾ, ਵੱਧ ਵੀ।
ਠੀਕ ਹੈ। ਤੇ ਵੀਰ ਜੀ, ਤੁਹਾਡਾ ਕੀ ਨਾਮ ਹੈ ਜੀ?
ਤਰਲੋਚਨ ਸਿੰਘ।
ਤਰਲੋਚਨ ਜੀ, ਇਹ ਫਿਰ ਕਿੰਨੇ ਕੁ ਟਾਈਮ ਤੋਂ ਇਹ ਜਿਹੜਾ ਹੈਗਾ ਲੰਗਰ ਦਾ ਕੀਤਾ ਹੋਇਆ ਪ੍ਰਬੰਧ ਜੀ ਚੱਲਦਾ?
ਇਹ ਤਾਂ ਜੀ ਬਹੁਤ ਸਾਲਾਂ ਦਾ ਹੀ ਚੱਲਦਾ ਜੀ, ਸਾਡੇ ਤੋਂ ਪਹਿਲਾਂ ਦਾ ਹੀ ਚੱਲਦਾ, 40 ਤੋਂ 45 ਸਾਲ ਤੋਂ ਪਹਿਲਾਂ ਦਾ ਹੀ। ਇੰਨੇ 40 ਸਾਲ ਦੇ ਤਾਂ ਕਿਹੜਾ ਸਾਨੂੰ ਹੋ ਗਿਆ ਜੀ ਕਰਦਿਆਂ ਨੂੰ।
ਅੱਛਾ।
ਉਦੋਂ ਪਹਿਲਾਂ ਦੇ ਬਜ਼ੁਰਗ ਕਰਦੇ ਆ।
ਠੀਕ ਆ।
ਹਾਂ ਜੀ, ਪਹਿਲਾਂ ਦਾ ਹੀ ਚੱਲਦਾ।
ਫਿਰ ਹੈ ਜੀ?
83ਵਾਂ ਲੰਗਰ ਲੱਗਿਆ ਹੈ।
ਅੱਛਾ, 83ਵਾਂ ਲੰਗਰ ਹੈ ਇਹ। ਮਤਲਬ ਇਹ ਬਹੁਤ ਵਿਲੱਖਣ ਤੇ ਪਹਿਲੀ ਗੱਲ ਹੈ ਇਹ ਵੀ 83 ਸਾਲ ਤੋਂ ਇੱਕੋ ਹੀ।
ਸਾਲ 'ਚ ਦੋ ਹੁੰਦੇ ਆ ਵੀਰ ਜੀ।
ਸਾਲ 'ਚ ਦੋ ਹੁੰਦੇ ਆ, ਅੱਛਾ। ਇਹ ਯਾਨੀ ਕਿ 83ਵਾਂ ਲੰਗਰ ਹੈ ਤੁਹਾਡਾ ਵੀ ਛੋਲਿਆਂ ਦੇ ਲੰਗਰ ਲਾਉਂਦਾ ਜੀ?
ਛੋਲਿਆਂ ਦਾ ਹੀ ਲਾਉਂਦੇ ਆ ਜੀ ਇਕੱਲਾ।
ਠੀਕ ਹੈ।
ਛੋਲੇ ਚਾਹ।
ਜਾਂ ਤਾਂ ਆਲੇ ਦੁਆਲੇ ਬੰਦੇ ਜਾਣਦੇ ਹੋਣਗੇ, ਬਹੁਤ ਮਸ਼ਹੂਰ ਹੋ ਇਸ ਚੀਜ਼ ਨੂੰ ਲੈ ਕੇ ਜੀ।
ਬਹੁਤ ਜੀ, ਇਹ ਤਾਂ ਬਹੁਤ ਲੋਕ ਜਾਣਦੇ ਆ, ਬਹੁਤ ਦੂਰ ਤੱਕ ਸਾਰੇ। ਇੱਥੇ ਆਮ ਗੱਡੀਆਂ ਇੱਧਰੋਂ ਅੰਮ੍ਰਿਤਸਰ ਕੰਨੀ ਸਾਰੇ ਤਰਨਤਾਰਨ ਸਭ ਇੱਥੇ ਹੀ ਆ ਕੇ ਰੁਕਦੀਆਂ ਨੇ ਵੀ ਛੋਲੇ ਵਾਲੇ ਲੰਗਰ ਤੇ ਰੁਕਾਂਗੇ।
ਰੁਕਾਂਗੇ।
ਹਾਂ ਜੀ।
ਠੀਕ ਹੈ। ਤੇ ਫਿਰ ਤੁਹਾਡੇ ਨਾਲ ਇੱਥੇ ਟੀਮ ਪੂਰੀ ਕਿੰਨੀ ਕੁ ਹੁੰਦੀ ਹੈ ਜਿਹੜੇ ਸੰਗਤ ਇੱਥੇ ਤੁਹਾਡਾ ਸੇਵਾ ਕਰਦੇ ਨੇ ਇਹਦੇ ਨਾਲ?
ਟੀਮ ਤਾਂ ਜੀ ਬਹੁਤ ਆ ਸਾਡੇ ਜੀ ਵਿੱਚ, ਅੱਜ ਉਧਰ ਪਿੰਡ ਕੰਮ ਕਰਕੇ ਬੰਦੇ ਉਧਰ ਸੀਗੇ ਕੁਛ, ਉਹਦੇ ਕਰਕੇ ਅੱਜ ਘੱਟ ਆ, ਨਹੀਂ ਤਾਂ ਜੀ ਬਹੁਤ ਟੀਮ ਹੁੰਦੀ ਆ ਬੰਦੇ ਦਾ, ਬੰਦੇ ਤਾਂ।
ਹੈ ਜੀ?
40-50 ਜਣੇ ਤਾਂ ਇੱਥੇ ਹੁੰਦੇ ਹੀ ਆ ਜੀ।
ਹੁੰਦੇ ਹੀ ਆ ਹਨਾ।
ਹਾਂ ਜੀ।
ਠੀਕ ਹੈ।
ਸਵੇਰੇ ਸ਼ਾਮ ਥੋੜੇ ਜਿਹੇ ਘਟ ਜਾਂਦੇ ਆ, ਚਲੋ ਘਰੇ ਕੰਮ ਕਾਰ ਵੀ ਕਰਨੇ
ਕੰਮ ਕਾਰ ਹੁੰਦੇ ਨੇ, ਹਾਂ, ਹਾਂ।
ਤੇ ਬਾਕੀ ਅਸੀਂ ਛੋਲਿਆਂ ਦਾ ਇੱਥੇ ਲੰਗਰ ਇਹ ਤਾਂ ਚੱਲਦਾ ਕਿਉਂਕਿ ਸਭਾ ਵੇਲੇ ਵੀ ਅਸੀਂ, ਸਾਡੇ ਪਿੰਡ ਦੀ ਜਾਣੀ ਇਹ ਸੋਚ ਆ ਵੀ ਕੋਈ ਪਕੌੜਿਆਂ ਦਾ ਜਾਂ ਹੋਰ ਉਹ ਚੀਜ਼ ਨੂੰ ਅਸੀਂ ਤਰਜੀਹ ਨਹੀਂ ਦਿੰਦੇ, ਕਿਉਂਕਿ ਸਾਹਿਬਜ਼ਾਦਿਆਂ ਦੇ ਵੀ ਦਿਨ ਹੁੰਦੇ ਨੇ।
ਹਾਂ।
ਤੇ ਪਕੌੜਿਆਂ ਪਕੂੜਿਆਂ ਜਾਂ ਹੋਰ ਮਠਿਆਈਆਂ ਦਾ ਅਸੀਂ ਚੰਗਾ ਨਹੀਂ ਸਮਝਦੇ ਉਹਨੂੰ। ਤੇ ਆਹ ਸਿੰਪਲ ਚੱਲਦਾ ਸਾਡਾ।
ਠੀਕ ਹੈ।
ਇਸ ਕਰਕੇ ਇਹੀ ਚੱਲਿਆ ਆਉਂਦਾ ਪਹਿਲਾਂ, ਜਿਵੇਂ ਬਾਕੀ ਬਜ਼ੁਰਗਾਂ ਨੇ ਲਾਇਆ ਸੀ ਉਵੇਂ ਅਸੀਂ।
ਨਹੀਂ, ਆਮ ਪਿੰਡਾਂ ਦੇ ਵਿੱਚ ਲੋਕ ਕਹਿੰਦੇ ਹੁੰਦੇ ਨੇ, ਜ਼ਿਆਦਾ ਕਮੇਟੀ ਹੁੰਦੀ ਹੈ ਜਿਵੇਂ ਜਾਂ ਹੋਰ ਬੰਦੇ ਉਹ ਕਹਿੰਦੇ ਹੁੰਦੇ ਵੀ ਯਾਰ ਬਸ ਹੁਣ ਛੋਲੇ ਖਵਾਈ ਜਾਂਦੇ, ਆਪਾਂ ਕੁਝ ਹੋਰ ਨਵਾਂ ਕਰ ਲਈਏ।
ਨਹੀਂ ਵੀਰੇ, ਲੰਗਰ ਦਾ ਮੇਨ ਮਕਸਦ ਇਹ ਹੁੰਦਾ ਵੀ ਜੇ ਕੋਈ ਰਾਹਗੀਰ ਆਪਣਾ ਮੰਨ ਲਓ ਉਹਨੂੰ ਲੋੜ ਆ, ਪੇਟ ਭਰਨਾ ਚਾਹੀਦਾ। ਪੇਟ ਕਦੇ ਨਹੀਂ ਇਹ ਕਹਿੰਦਾ ਹੈਗਾ ਵੀ ਮੈਨੂੰ ਛੋਲੇ ਆਉਣ ਜਾਂ ਕੁਛ ਆਵੇ, ਜਦੋਂ ਭੁੱਖ ਲੱਗੀ ਹੋਈ ਆ ਜੋ। ਨਾਲੇ ਇੱਕ ਗੱਲ ਹੋਰ ਆ ਜੀ, ਪਕੌੜਿਆਂ ਤੋਂ ਜਾਂ ਹੋਰ ਸਾਰੀਆਂ ਮਠਿਆਈਆਂ ਤੋਂ ਇਹ ਦੱਸੋ ਵੀ ਕਿਹੜੀ ਗੱਲੋਂ ਘੱਟ ਨੇ?
ਘੱਟ ਨਾ, ਸਹੀ ਗੱਲ।
ਹਾਂਜੀ।
ਠੀਕ ਹੈ।
ਕੋਈ ਜੇ ਡਾਕਟਰੀ ਦੇ ਹਿਸਾਬ ਨਾਲ ਵੀ ਦੇਖ ਲਏ ਤਾਂ ਇਹ ਕਿਸੇ ਪਾਸਿਓਂ ਘੱਟ ਹੈ ਹੀ ਨਹੀਂਗੇ।
ਠੀਕ ਹੈ। ਤੇ ਫਿਰ ਪੂਰੇ ਨਗਰ ਦੇ ਸਹਿਯੋਗ ਨਾਲ ਇਹਦੇ ਵਿੱਚ?
ਹਾਂਜੀ ਹਾਂ, ਨਗਰ ਦਾ ਵੀ, ਬਾਕੀ ਆਲੇ ਦੁਆਲੇ ਪਿੰਡਾਂ ਦਾ ਵੀ ਹੋ ਜਾਂਦਾ ਜੀ, ਜੋ ਵੀ ਆ ਜਾਂਦਾ ਇੱਥੇ ਸਾਰਾ ਖੁੱਲ੍ਹਾ ਹੀ ਚੱਲਦਾ ਜੀ, ਕਿਸੇ ਨੂੰ ਮਨਾਹੀ ਨਹੀਂ, ਜਿਹੜਾ ਮਰਜ਼ੀ ਆ ਜਾਵੇ।
ਬਹੁਤ ਬਹੁਤ ਧੰਨਵਾਦ। ਇਹ ਪੂਰੀ ਟੀਮ ਆ ਤੇ ਪਿੰਡ ਖੱਟੜਾ ਚੁਹਰਾਮ ਇਹ ਪਿੰਡ ਹੈ ਤੇ ਨਹਿਰ ਨਾਲ ਜਾਂਦੀ ਹੈ। ਬਹੁਤ ਆਨੰਦ ਹੈ, ਇੱਕਦਮ ਵਧੀਆ ਚੀਜ਼ ਹੈ ਸਾਰੀ। ਤੇ ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ ਜਾਂ ਪੰਜਾਬ ਤੋਂ ਬਾਹਰ ਰਹਿੰਦੇ ਨੇ ਲੋਕ, ਉਹਨਾਂ ਦੇ ਲਈ ਇਹ ਸਕੂਨ ਵਾਲੀ ਗੱਲ ਹੁੰਦੀ ਹੈ। ਸਕੂਨ ਇਸ ਤਰ੍ਹਾਂ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਪੰਜਾਬ ਜੇਕਰ ਆਪਾਂ ਗੱਲ ਕਰੀਏ ਤਾਂ ਕਦੇ ਵੀ ਕਿਸੇ ਨੂੰ ਭੁੱਖਾ ਨਹੀਂ ਦੇਖ ਸਕਦਾ। ਇਸੇ ਕਰਕੇ ਪੰਜਾਬ ਦੇ ਲੋਕਾਂ ਦੇ ਵੱਲੋਂ ਲੰਗਰ ਲਗਾਏ ਜਾਂਦੇ ਨੇ। ਤੇ ਅਜਿਹੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਬਹੁਤ ਸਾਰੇ ਲੋਕਾਂ ਨੂੰ ਨਵੀਂ ਸੇਧ, ਨਵੀਂ ਤਰਜੀਹ ਮਿਲ ਸਕੇ ਮਾਨਵਤਾ ਦੇ ਕਾਰਜ ਕਰਨ ਦੇ ਲਈ, ਲੋਕ ਭਲਾਈ ਦੇ ਕੰਮ ਕਰਨ ਲਈ। ਕੈਮਰਾ ਪਰਸਨ ਹੁਸਨਪ੍ਰੀਤ ਦੇ ਨਾਲ ਮੈਂ ਬੇਅੰਤ ਸਿੰਘ ਰੋੜੀਆਂ, Maloud Live ਲਈ।